ਜ਼ਿਲ੍ਹਾ ਫਿਰੋਜ਼ਪੁਰ ਵਿੱਚ ਇੱਕਦਮ ਜਿਹੜਾ ਮੌਸਮ ਹੈ ਉਹ ਤਬਦੀਲ ਹੁੰਦਾ ਦਿਖਾਈ ਦਿੱਤਾ ਤੇ ਅੱਜ ਜਿਹੜੀ ਆ ਗਰਮੀ ਨੇ ਜਿਹੜਾ ਅੱਤ ਕਰ ਦਿੱਤੀ ਹੈ, ਜਿਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਜੂਸ ਦੀਆਂ ਰੇਹੜੀਆਂ ਤੇ ਜਿਹੜਾ ਰਸ਼ ਆ ਉਹ ਦੇਖਣ ਨੂੰ ਮਿਲਦਾ, ਕਿਉਂਕਿ ਗਰਮੀ ਵਧਣ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਵੀ ਜਿਹੜੀਆਂ ਵੱਧਦੀਆਂ ਗਈਆਂ ਤੇ ਲੋਕ ਵੀ ਜਿਹੜੇ ਇੱਥੇ ਜੂਸ ਪੀ ਕੇ ਜਿਹੜਾ ਆਪਣੇ ਅੰਦਰ ਜਿਹੜੀ ਠੰਡ ਪਾਉਂਦੇ ਦਿਖਾਈ ਦੇ ਰਿਹਾ ਤੇ ਥੋੜੀ ਰਾਹਤ ਮਹਿਸੂਸ ਕਰਦੇ ਆ। ਭਾਜੀ, ਅੱਜ ਕੀ ਮੌਸਮ ਹੈ ਤੇ ਕੀ ਕਹਿੰਦੇ ਵੀ ਤੁਸੀਂ ਅੱਜ ਮੌਸਮ?
ਗਰਮੀ ਨੇ ਅੱਜ ਆਪਦਾ ਪੂਰਾ ਰੁਤਬਾ ਵਿਖਾਇਆ ਹੈ। ਬਹੁਤ ਗਰਮੀ ਪੈ ਰਹੀ ਹੈ ਤੇ ਲੋਕੀ ਜੂਸ ਬਹੁਤ ਪੀ ਰਹੇ ਨੇ ਤੇ ਜਿਹੜਾ ਇਹ ਜੂਸ ਹੈ, ਇਹ ਬਹੁਤ ਹੀ ਸ਼ੁੱਧ ਤਰੀਕੇ ਨਾਲ ਬਣਾਇਆ ਜਾ ਰਿਹਾ। ਕੋਈ ਇੱਥੇ ਮੱਖੀ ਮੱਛਰ ਨਹੀਂ, ਬਹੁਤ ਹੀ ਸ਼ੁੱਧਤਾ ਨਾਲ ਤੇ ਲੋਕੀ ਚਾਅ ਨਾਲ ਇੱਥੇ ਆ ਕੇ ਪੀ ਰਹੇ ਨੇ। ਧੰਨਵਾਦ।
ਤੁਸੀਂ ਦੇਖ ਸਕਦੇ ਹੋ ਵੀ ਗਰਮੀ ਵਧਣ ਕਰਕੇ ਕਿਸ ਤਰ੍ਹਾਂ ਜਿਹੜੀਆਂ ਜੂਸ ਤੇ ਜਿਹੜੇ ਰੇਹੜੀ ਦੇ ਉੱਤੇ ਲਾਈਨਾਂ ਨਜ਼ਰ ਆ ਰਹੀਆਂ ਤੇ ਲੋਕ ਬੱਚੇ ਹੋਣ ਚਾਹੇ ਵੱਡੇ ਹੋਣ ਵੀ ਉਹ ਜੂਸ ਪੀ ਕੇ ਜਿਹੜਾ ਉਹ ਆਪਣਾ ਆਨੰਦ ਵੀ ਲੈ ਰਹੇ ਨੇ ਤੇ ਗਰਮੀ ਤੋਂ ਰਾਹਤ ਵੀ ਜਿਹੜੀ ਆ ਉਹ ਮ- ਲੈਂਦੇ ਮਹਿਸੂਸ ਕਰਦੇ ਪਏ ਨੇ। ਤੇ ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਜਿਹੜੇ ਆ ਉਹ ਰਾਹਤ ਲੈ ਰਹੇ। ਭਾਜੀ, ਜਿਹੜੇ ਅੱਜ ਕੀ ਮੌਸਮ ਹੈਗਾ ਤੇ ਕਿਸ ਤਰ੍ਹਾਂ ਤੁਸੀਂ ਇੱਥੇ ਜੂਸ ਪੀ ਰਹੇ ਹੋ?
ਅੱਜ ਭਾਈ ਬਹੁਤ ਜ਼ਿਆਦਾ ਗਰਮੀ ਆ, ਜੋ ਕਿ ਕਹਿ ਰਿਹਾ ਬੰਦਾ ਖੜਦਾ ਖੜਦਾ ਧੁੱਪ 'ਚ ਚੱਕਰ ਆਉਣ ਲੱਗ ਜਾਂਦਾ। ਇਸ ਕਰਕੇ ਜੂਸ ਪੀਣਾ ਸਿਹਤ ਲਈ ਬਹੁਤ ਵਧੀਆ ਚੀਜ਼ ਹੈ। ਇਹਨਾਂ ਨੇ ਬਹੁਤ ਪੰਦਰਾਂ ਮਿੰਟ ਹੋ ਗਏ ਖੜੇ, ਅਜੇ ਤੱਕ ਵਾਰੀ ਨਹੀਂ ਆ ਰਹੀ, ਪਰ ਬਹੁਤ ਜ਼ਿਆਦਾ ਰਸ਼ ਹੈ ਇਹਨਾਂ ਕੋਲ ਵੀ।
ਤੁਸੀਂ ਦੇਖ ਸਕਦੇ ਹੋ ਵੀ ਜੋ ਮਤਲਬ ਗਰਮੀ ਕਰਕੇ ਜਿਹੜਾ ਵੀ ਉਹ ਜੂਸ ਦੀ ਰੇਹੜੀ ਤੇ ਗੰਨੇ ਦਾ ਜੂਸ ਬਣ ਰਿਹਾ ਤੇ ਉਹਦਾ ਜਿਹੜਾ ਅਮ, ਲੋਕ ਉਹ ਲਾਭ ਜਿਹੜਾ ਉਠਾਉਂਦੇ ਨਜ਼ਰ ਆ ਰਹੇ, ਕਿਉਂਕਿ ਜ਼ਿਆਦਾ ਗਰਮੀ ਕਰਕੇ ਵੀ ਇਹ ਜਿਹੜਾ ਮ, ਮੌਸਮ 'ਚ ਜਿਹੜੀ ਆ ਵੀ ਕਹਿੰਦੇ ਬਦਲਾਵ ਆਇਆ, ਉਹਦਾ ਅਸਰ ਆ ਉਹ ਦੇਖਣ ਨੂੰ ਮਿਲਦਾ ਪਿਆ। ਅਸੀਂ ਲੋਕਾਂ ਨਾਲ ਹੋਰ ਵੀ ਗੱਲਬਾਤ ਕਰਾਂਗੇ। ਭਾਜੀ, ਇੱਥੇ ਤੁਸੀਂ ਜੂਸ ਪੀ ਰਹੇ ਹੋ, ਅੱਜ ਕਿਸ ਤਰ੍ਹਾਂ ਦਾ ਮੌਸਮ ਹੈ?
ਅੱਜ ਤਾਂ ਬਹੁਤ ਗਰਮੀ ਲੱਗ ਰਹੀ ਹੈ। ਬਸ ਬੱਚੇ ਵੀ ਕਹਿ ਰਹੇ ਸੀ ਕਿ ਗਰਮੀ ਬਹੁਤ ਲੱਗ ਰਹੀ ਹੈ। ਮੈਂ ਕਿਹਾ ਚਲੋ ਗੰਨੇ ਦਾ ਜੂਸ ਪੀ ਕੇ ਕੁਝ ਗਰਮੀ ਤੋਂ ਰਾਹਤ ਮਿਲ ਜੇ, ਸਭ ਤੋਂ ਵਧੀਆ ਹੈਗੀ ਹੈ। ਕੋਲਡ ਡਰਿੰਕ ਤੋਂ ਵੀ ਵਧੀਆ ਚੀਜ਼ ਹੈਗੀ ਗਾ।
ਤੁਸੀਂ ਦੇਖ ਸਕਦੇ ਹੋ ਵੀ ਗਰਮੀ ਕਰਕੇ ਆ ਰੇਹੜੀ ਜਿਹੜੇ ਤੇ ਲੋਕਾਂ ਦਾ ਰਸ਼ ਜਿਹੜਾ ਉਹ ਦੇਖਣ ਨੂੰ ਮਿਲਦਾ ਪਿਆ। ਜਿਹੜੇ ਗੰਨੇ ਦਾ ਜੂਸ ਕਰਦੇ ਪਏ ਆ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿੱਦਾਂ ਗੰਨੇ ਦਾ ਜੂਸ ਕੱਢ ਰਹੇ ਆ ਤੇ ਫਟਾਫਟ ਜਿਹੜੇ ਇੱਥੇ ਵੀ ਗਲਾਸਾਂ 'ਚ ਭਰ ਭਰ ਕੇ ਜੇ ਲੋਕਾਂ ਨੂੰ ਪਿਆ ਵੀ ਜਾ ਰਿਹਾ। ਬਾਬਾ ਜੀ, ਕਿੰਨੀ ਦੇਰ ਤੋਂ ਜਿਹੜਾ ਕੰਮ ਕਰ ਰਹੇ ਹੋ ਤੇ ਅੱਜ ਕਿਵੇਂ ਦਾ ਮੌਸਮ ਹੈ?
ਹਾਂਜੀ। ਅੱਜ ਮੌਸਮ ਠੀਕ ਹੈ ਜੀ, ਗਰਮੀ ਹੈ।
ਗਰਮੀ।
ਹਾਂਜੀ, ਸ਼ਨੀਵਾਰ ਇਹ ਜਵਾਕਾਂ ਛੁੱਟੀ ਛੇਤੀ ਹੋਈ ਹੈ ਤੇ ਬੱਚੇ ਨੂੰ ਵੀ ਲੱਗੀ ਜਾਂਦੇ ਆ। ਹਾਂਜੀ।
ਤੇ ਰਸ਼ ਤਾਂ ਹੀ ਜ਼ਿਆਦਾ ਗਰਮੀ ਕਰਕੇ ਜੀ?
ਹਾਂਜੀ ਹਾਂਜੀ।
ਕਿੰਨੇ ਦਿਨਾਂ ਤੋਂ ਮੌਸਮ ਬਦਲਿਆ ਕਿ ਅੱਜ ਹੀ ਹੋਇਆ ਪਹਿਲਾਂ?
ਨਹੀਂ, ਅੱਜ ਪਹਿਲਾਂ ਹੀ ਹੋਇਆ ਜੀ, ਪਹਿਲਾਂ ਬਦਲ ਸਵੇਰੇ ਬਦਲ ਸੀ, ਅੱਜ ਮੌਸਮ ਬਦਲਿਆ ਹੁਣ ਅੱਜ।
ਹੁਣ ਤੁਸੀਂ ਦੇਖ ਸਕਦੇ ਹੋ ਵੀ ਮੌਸਮ ਬਦਲਿਆ, ਜਿਸ ਕਰਕੇ ਮਤਲਬ ਜੇ ਇੱਥੇ ਲੈਣਾ ਤੁਸੀਂ ਪਹਿਲਾਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੀ ਕਿਸ ਤਰ੍ਹਾਂ ਜਿਹੜੇ ਲੋਕ ਆ ਉਹ ਜਿਹੜੇ ਇੱਥੇ ਆਂਦੇ ਪਏ ਨੇ, ਦਿਖਾਈ ਦੇ ਰਹੇ ਨੇ ਤੇ ਕਾਫੀ ਰਸ਼ ਹੈ ਜਿਹੜਾ ਇੱਥੇ ਲੱਗਿਆ ਹੋਇਆ ਕਿ ਲੋਕ ਜਿਹੜੇ ਜੂਸ ਦਾ ਪੀ ਕੇ ਆਨੰਦ ਵੀ ਲੈ ਰਹੇ ਨੇ ਤੇ ਗਰਮੀ ਤੋਂ ਰਾਹਤ ਵੀ ਪਾ ਰਹੇ ਨੇ। ਭਾਜੀ, ਅੱਜ ਦਾ ਜਿਹੜਾ ਮੌਸਮ ਹੈ ਕੀ ਕਹਿੰਦਾ ਜੀ?
ਸਵੇਰ ਦਾ ਮੌਸਮ ਤਾਂ ਠੀਕ ਠਾਕ ਸੀ, ਪਰ ਦੁਪਹਿਰੇ ਤਾਂ ਬਹੁਤ ਜ਼ਿਆਦਾ ਗਰਮੀ ਹੋ ਗਈ ਹੈ ਤੇ ਰਾਹਤ ਦੇ ਲਈ ਗੰਨੇ ਦਾ ਜੂਸ ਸਭ ਤੋਂ ਬੈਟਰ ਲੱਗਦਾ ਵਾ ਕੋਲਡ ਡਰਿੰਕ ਦੇ ਨਾਲੋਂ ਤਾਂ। ਇਸ ਕਰਕੇ ਬੱਚਿਆਂ ਦੇ ਨਾਲ ਅਸੀਂ ਪੀਣ ਵਾਸਤੇ ਆਏ ਹੋਏ ਹਾਂ।
ਕਹਿੰਦੇ ਵੀ ਜਦੋਂ ਮੌਸਮ ਬਦਲਿਆ ਤਾਂ
ਸਵੇਰੇ ਸ਼ਾਮ ਦਾ ਮੌਸਮ ਠੰਡਾ, ਪਰ ਦੁਪਹਿਰ ਦੇ ਟਾਈਮ ਕਾਫੀ ਗਰਮੀ ਲੱਗਦੀ ਹੈ।
ਦੁਪਹਿਰ ਦੇ ਟਾਈਮ ਜਿਹੜੀ ਆ ਕਾਫੀ ਜਿਹੜੀ ਆ ਗਰਮੀ ਆ ਉਹ ਲੋਕ ਮਹਿਸੂਸ ਕਰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਲੋਕਾਂ ਦਾ ਕਹਿਣਾ ਵੀ ਅੱਜ ਜਿਹੜੀ ਆ ਗਰਮੀ ਆ ਉਹ ਅੱਤ ਦੀ ਗਰਮੀ ਜਿਹੜੀ ਆ ਉਹ ਸ਼ੁਰੂ ਹੋ ਗਈ ਆ, ਜਿਸ ਕਰਕੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਸੀਗੀਆਂ। ਤੇ ਜਦੋਂ ਵੀ ਉਹ ਕੰਮ ਤੋਂ ਜਾਂ ਸਫ਼ਰ ਤੋਂ ਜਿਹੜਾ ਉਹ ਘਰਾਂ ਨੂੰ ਜਾਂਦੇ ਨੇ ਤੇ ਜਾਂ ਘਰਾਂ ਤੋਂ ਜਿਹੜਾ ਸਫ਼ਰ ਨੂੰ ਜਾਂਦੇ ਨੇ ਤੇ ਰਸਤੇ ਵਿੱਚ ਜਦੋਂ ਜੂਸ ਦੀ ਰੇਹੜੀ ਵੇਖਦੇ ਆ ਤਾਂ ਉਹ ਜੂਸ ਦੀ ਰੇਹੜੀ ਤੇ ਰੁਕ ਜਾਂਦੇ ਨੇ। ਤੇ ਲੋਕ ਵੀ ਦੇਖੋ ਵੀ ਕਿਸ ਤਰ੍ਹਾਂ ਜਿਹੜਾ ਜੂਸ ਦਾ ਵੀ ਆਨੰਦ ਲੈ ਰਹੇ ਨੇ ਤੇ ਮਤਲਬ ਕਿ ਆਪਣੀ ਪਿਆਸ ਵੀ ਬੁਝਾਉਂਦੇ ਨਜ਼ਰ ਆ ਰਹੇ ਆ, ਕਿਉਂਕਿ ਗਰਮੀ ਕਰਕੇ ਕਾਫੀ ਮੁਸ਼ਕਲਾਂ ਜਿਹੜੀਆਂ ਉਹ ਲੋਕਾਂ ਨੂੰ ਜਿਹੜੀਆਂ ਆਣੀਆਂ ਜਿਹੜੀਆਂ ਉਹ ਦਰਪੇਸ਼ ਸ਼ੁਰੂ ਹੋ ਚੁੱਕੀਆਂ। ਭਾਵੇਂ ਅੱਜ ਗਰਮੀ ਦਾ ਪਹਿਲਾ ਦਿਨ ਆ, ਅੱਜ ਮੌਸਮ ਨੇ ਆਪਣਾ ਕਰਵਟ ਲਿਆ, ਬਦਲਾਅ ਹੋਇਆ ਤੇ ਗਰਮੀ ਜ਼ਿਆਦਾ ਹੋਣ ਕਰਕੇ ਲੋਕ ਜਿਹੜੇ ਆ ਉਹ ਜੂਸ ਦੀ ਰੇਹੜੀਆਂ ਤੇ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ, ਕਿਉਂਕਿ ਦੁਪਹਿਰ ਦਾ ਵੀ ਸਮਾਂ ਤੇ ਗਰਮੀ ਜਿਹੜੀ ਆ ਬਹੁਤ ਜ਼ਿਆਦਾ ਉਹ ਵੱਧਦੀ ਦਿਖਾਈ ਦੇ ਰਹੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।